ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਮਾਤਾ ਦੀ ਜੋਤ ਦਾ ਦੂਸਰਾ ਦਿਨ ਤੇ ਲੋ ਜੀ, ਮਾਰਨਿੰਗ ਦਾ ਟਾਈਮ ਹੋ ਗਿਆ ਜੀ। ਆਪਾਂ ਅੱਜ ਵੀ ਜਲਦੀ ਉੱਠ ਗਏ ਸੀਗੇ ਕਿਉਂਕਿ ਰਾਤ ਨੂੰ ਵੀ ਉੱਠਣਾ ਪੈਂਦਾ ਵੈਸੇ ਤਾਂ, ਤੇ ਅੱਠ ਨੌਂ ਦਿਨ ਆਪਾਂ ਨੇ ਇਸ ਤਰ੍ਹਾਂ ਹੀ ਕਰਨਾ ਹੈ ਜੀ। ਤੇ ਮੇਰੇ ਲਈ ਅੱਜ ਇੱਕ ਬਹੁਤ ਖੁਸ਼ੀ ਦਾ ਦਿਨ ਹੈ ਜੀ, ਕਿਉਂਕਿ ਮੇਰੀ ਮੰਮਾ ਉਹਨਾਂ ਨੇ ਆਣਾ ਹੈ ਜੀ ਅੱਜ ਮੇਰੇ ਲਈ ਸੰਧਾਰਾ ਲੈ ਕੇ ਤੀਆਂ ਦਾ। ਤੇ ਮੈਂ ਥੋੜਾ ਜਿਹਾ ਕਿਹਾ ਸੀਗਾ ਵੀ ਥੋੜਾ ਲੇਟ ਹੀ ਆਇਓ ਜੀ, ਤੇ ਮੈਂ ਕਿਹਾ ਉਹਨੇ ਨੂੰ ਮੈਂ ਥੋੜਾ ਜਿਹਾ ਕੰਮ ਕਾਰ ਜਾਂ ਨਿਬੇੜ ਲੂੰਗੀ ਤੇ ਉਸ ਤੋਂ ਬਾਅਦ ਤੁਸੀਂ ਆਇਓ, ਕਿਉਂਕਿ ਉੱਧਰ ਰਿਸ਼ਤੇਦਾਰ ਆ ਜਾਂਦੇ ਨੇ ਜੀ, ਫਿਰ ਆਪਾਂ ਨਾਲ ਨਾਲ ਉਹਨਾਂ ਦੇ ਕੰਮਕਾਰ ਕਰਦੇ ਰਹੀਏ ਤੇ ਇਹ ਬੈਠਣ ਦਾ ਮੌਕਾ ਨਹੀਂ ਜੀ ਮਿਲਦਾ ਹੈਗਾ। ਤੇ ਲੋ ਜੀ, ਮੰਮਾ ਮੇਰੀ ਥੋੜੇ ਜਿਹੇ ਜੱਕਦੇ ਨੇ ਜੀ ਵੀਡੀਓ ਚ ਆਉਣ ਤੋਂ, ਤੇ ਉਸ ਦੇ ਵੀ ਕੋਈ ਰੀਜ਼ਨ ਹੈ ਜੀ, ਬਾਅਦ ਦੇ ਵਿੱਚ ਤੁਹਾਨੂੰ ਦੱਸੂੰਗੀ ਜੀ। ਤੇ ਹੁਣ ਆਪਾਂ ਦੇਖਦੇ ਹਾਂ ਜੀ, ਮੰਮਾ ਨਾਲ ਦਾ ਬਸ ਇੱਕ ਆਪਾਂ ਕਲਿੱਪ ਲਵਾਂਗੇ ਜੀ ਵੀ ਉਹ ਆਏ ਨੇ, ਤੇ ਬਾਅਦ ਦੇ ਵਿੱਚ ਫਿਰ ਆਪਾਂ ਹੋਰ ਆਪਾਂ ਕੰਮਕਾਰ ਕਰਾਂਗੇ ਜੀ, ਤੇ ਉਹਨਾਂ ਲਈ ਰੋਟੀ ਪਾਣੀ ਦਾ ਪ੍ਰਬੰਧ ਮੈਂ ਕਰ ਲੂੰਗੀ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਇੱਕ ਜੋਤ ਦਾ ਦਿਖਾ ਦਈਏ ਜੀ। ਸਵੇਰ ਟਾਈਮ ਇੱਕ ਛੋਟਾ ਜਿਹਾ ਕਲਿੱਪ ਲਿਆ ਸੀਗਾ, ਉਸ ਟਾਈਮ ਮੈਂ ਤਿਆਰ ਨਹੀਂ ਸੀ ਹੋਈ ਤੇ ਬਾਅਦ ਦੇ ਵਿੱਚ ਮੈਂ ਤਿਆਰ ਹੋਈ ਸੀ। ਤੇ ਉਹ ਇਹਦੇ ਪਾਪਾ ਦਾ ਜਦੋਂ ਇਹਨਾਂ ਨੇ ਸਵੇਰ ਟਾਈਮ ਜੋਤ ਨੂੰ ਆਪਾਂ ਚੇਂਜ ਕਰਦੇ, ਹਰ ਰੋਜ਼ ਪਲੇਟ ਤੇ ਫੁੱਲ ਆਪਾਂ ਚੇਂਜ ਕਰਦੇ ਹਾਂ ਜੀ, ਤੇ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰਦੇ ਹਾਂ ਜੀ ਉਹਨਾਂ ਨੂੰ ਮਾਤਾ ਨਾਲ ਜੀ। ਆਪਾਂ ਜੋ ਵੀ ਉਹਨਾਂ ਦਾ ਹੁੰਦਾ ਹੈ ਜੀ, ਵਧੀਆ ਤਰੀਕੇ ਨਾਲ ਕਰਦੇ ਹਾਂ ਜੀ ਆਪਾਂ ਉਹਨਾਂ ਨੂੰ। ਤੇ ਡੇਲੀ ਦੀ ਡੇਲੀ ਆਪਾਂ ਚੇਂਜ ਕਰਦੇ ਹਾਂ ਤੇ ਫੋਟੋਆਂ ਵਗੈਰਾ ਸਾਫ਼ ਕਰਕੇ ਚੰਗੇ ਤਰੀਕੇ ਦੇ ਨਾਲ ਆਪਾਂ ਮਾਤਾ ਦੀ ਸੇਵਾ ਕਰਦੇ ਹਾਂ ਜੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਬਾਹਰ ਦਾ ਕਲਿੱਪ ਦਿਖਾ ਦੇਵਾਂ ਜੀ। ਬਾਹਰ ਬਾਰਿਸ਼ ਦਾ ਮੌਸਮ ਹੋਇਆ ਵਾ ਜੀ, ਤੇ ਸ਼ਾਮ ਟਾਈਮ ਆਪਾਂ ਜਾਵਾਂਗੇ ਜੀ ਮੇਰੇ ਨਨਾਣ ਦੇ ਘਰੇ, ਤੇ ਉਹਨੂੰ ਵੀ ਆਪਾਂ ਨੇ ਸੰਧਾਰਾ ਦੇ ਕੇ ਆਉਣਾ ਹੈ ਜੀ, ਕਿਉਂ ਕਈ ਦਿਨ ਹੋ ਗਏ ਤੇ ਉਹਨਾਂ ਦੇ ਵੇਟ ਵੀ ਕਰਦੇ ਸੀਗੇ। ਤੇ ਮੈਂ ਕਿਹਾ ਸੀਗਾ ਦੋ ਤਿੰਨ ਦਿਨ ਹੋ ਗਏ ਉਹਨਾਂ ਦਾ ਉਹਨਾਂ ਨੂੰ ਕਹਿੰਦਿਆਂ ਨੂੰ ਕਿ ਵੀ ਅਸੀਂ ਆਵਾਂਗੇ ਆਵਾਂਗੇ, ਤੇ ਆਇਆ ਨਹੀਂ, ਜਾਇਆ ਨਹੀਂ ਗਿਆ। ਤੇ ਲੋ ਜੀ, ਉਹ ਤਾਂ ਆਪਣੇ ਸ਼ਹਿਰ 'ਚ ਹੀ ਰਹਿੰਦੇ ਨੇ, ਚਾਹੇ ਆਪਾਂ ਸ਼ਾਮ ਨੂੰ ਜਾ ਆਈਏ ਜੀ, ਕਿਸੇ ਵੀ ਟਾਈਮ ਜਾਏ ਦੋ ਤਿੰਨ ਘੰਟੇ ਲਈ। ਮੈਂ ਉਹਨਾਂ ਦੀ ਵੀ ਵੀਡੀਓ ਸ਼ੂਟ ਕਰਕੇ ਲੈ ਕੇ ਆਉਂਗੀ, ਜੋ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਉਹ ਜੱਸ ਦੇ ਮੰਮਾ ਪਾਪਾ ਨੇ ਜੀ, ਜਿਨ੍ਹਾਂ ਦੇ ਘਰ ਆਪਾਂ ਨੇ ਜਾਣਾ, ਤਾਂ ਉਹਦੀਆਂ ਵੀਡੀਓਜ਼ ਪਹਿਲਾਂ ਵੀ ਆਪਾਂ ਨੇ ਪਾਈਆਂ ਹੋਏ। ਜਿਹੜੇ ਹੁਣ ਮੇਰੇ ਨਾਲ ਨਵੇਂ ਜੁੜੇ ਨੇ ਜੀ, ਸ਼ਾਇਦ ਇਹਨਾਂ ਨੂੰ ਨਹੀਂ ਪਤਾ ਜੀ ਸਬਸਕ੍ਰਾਈਬਰਾਂ ਨੂੰ, ਤੇ ਉਹਨਾਂ ਦੀ ਆਪਾਂ ਵੀਡੀਓ ਤੁਸੀਂ ਜੇ ਜਾ ਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ ਜੀ। ਜੱਸ ਦੇ ਵਿਆਹ ਦੀ, ਹਰ ਇੱਕ ਫੰਕਸ਼ਨ ਦੀ ਉਹਨਾਂ ਦੀ ਵੀਡੀਓ ਪਾਈ ਹੋਈ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਮੈਂ ਬਾਹਰ ਦਾ ਵਿਊ ਦੇ ਦੇਵਾਂ ਜੀ, ਤੇ ਥੋੜੀ ਜਿਹੀ ਬੱਦਲਵਾਈ ਜੀ ਹੋਈ ਵੀ ਹੈ, ਤੇ ਹੁਣ ਆਪਾਂ ਦੇਖਦੇ ਹਾਂ ਬਾਹਰ ਦਾ ਕੀ ਹਿਸਾਬ ਕਿਤਾਬ ਹੈ। ਤੇ ਲਓ ਜੀ, ਦੇਖੋ ਇੱਧਰ ਸਾਰੇ ਜਣੇ, ਇੱਥੇ ਸੁੰਨਮਸਾਨ ਹੋਇਆ ਪਿਆ। ਇੱਧਰ ਆਪਣੀ ਗੱਡੀ ਵੀ ਧੋ ਕੇ ਆ ਗਈ ਹੈ, ਗੱਡੀ ਆਪਣੀ ਧੋਣ ਵਾਲੀ ਹੋਈ ਵੀ ਸੀਗੀ। ਤੇ ਇੱਧਰ ਵੀ ਅੱਜ ਗਰਮੀ ਦਾ ਮੌਸਮ ਹੈ, ਤੇ ਬਾਕੀ ਕੱਪੜੇ ਵਗੈਰਾ ਆਪਾਂ ਨੇ ਧੋ ਲਏ ਸੀਗੇ। ਉੱਧਰ ਬੱਦਲ ਦੇਖੋ ਜੀ ਕਿੰਨਾ ਸਾਰਾ ਹੋਇਆ ਪਿਆ।
ਤੇ ਲਓ ਜੀ, ਹੁਣ ਮੈਂ ਮਾਤਾ ਦੇ ਜੋਤ ਦੇਖ ਲਵਾਂ ਜੀ, ਇਸ ਵਿੱਚ ਘਿਓ ਵਗੈਰਾ ਪਾਉਣਾ ਹੈ ਜੀ ਥੋੜ੍ਹਾ ਜਿਹਾ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਘੀ ਇਸ ਵਿੱਚ ਹੋਰ ਪਾ ਦਈਏ। ਮੈਂ ਘੱਟਣ ਨਹੀਂ ਜੀ ਦਿੰਦੀ, ਜਦ ਵੀ ਮੇਰਾ ਟਾਈਮ ਲੱਗਦਾ ਹੈ ਜੀ, ਮੈਂ ਘੀ ਜ਼ਰੂਰ ਪਾ ਦਿੰਦੀ। ਇੱਦਾਂ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਤੇ ਆਪਣੇ ਆਪ ਦੇਖੋ ਘਿਓ ਵਿੱਚ ਆਰਾਮ ਨਾਲ ਪੈ ਜਾਂਦਾ ਹੈ ਜੀ, ਇਸ ਤਰੀਕੇ ਦੇ ਨਾਲ। ਤੇ ਲਓ ਜੀ, ਸਾਰਾ ਤੁਸੀਂ ਵਿਊ ਦੇਖ ਲਓ। ਤੇ ਮਾਤਾ ਦੇ ਆਪਾਂ ਨੇ ਸਾਰੇ ਹੀ ਚੇਂਜ ਕੀਤੇ ਹੋਏ ਨੇ ਜੀ ਅੱਜ ਫੁੱਲ ਵਗੈਰਾ ਸਾਰਾ ਕੁਛ। ਉਹ ਤੁਸੀਂ ਸਵੇਰ ਵਾਲਾ ਕਲਿੱਪ ਦੇ ਵਿੱਚ ਦੇਖ ਲਿਓ ਜੀ, ਜਦੋਂ ਇਹਦੇ ਪਾਪਾ ਨੇ ਚੇਂਜ ਕੀਤਾ ਸੀਗਾ, ਕਿਉਂਕਿ ਜਾਣ ਲੱਗੇ ਮੱਥਾ ਟੇਕ ਕੇ ਜਾਂਦੇ ਨੇ ਜੀ। ਤੇ ਲਓ ਜੀ, ਇੱਧਰ ਮੇਰੇ ਬਾਬਾ ਜੀ ਨੇ ਸਾਰੇ। ਤੇ ਲਓ ਜੀ, ਹੁਣ ਆਪਾਂ ਸ਼ਾਮ ਨੂੰ ਚੱਲਾਂਗੇ ਜੀ ਜੱਸ ਦੇ ਘਰੇ, ਉਹਦੀ ਮੰਮਾ ਪਾਪਾ ਨੂੰ ਦੇਣ ਵਾਸਤੇ ਜੀ ਸੰਧਾਰਾ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਲਓ ਜੀ, ਇੱਧਰ ਸਵੇਰ ਟਾਈਮ ਆਪਣਾ ਜੋਤ ਦਾ ਜਿਹੜਾ ਮੈਂ ਕਲਿੱਪ ਲਿਆ ਸੀਗਾ, ਉਹ ਦੇਖੋ ਜੀ। ਇੱਧਰ ਆਪਾਂ ਜੋਤ ਦਾ ਫੁੱਲ ਵਗੈਰਾ ਨਵੇਂ ਪਾ ਕੇ ਥਾਲੀ ਨੂੰ ਦੁਬਾਰਾ ਤੋਂ ਤਿਆਰ ਕਰ ਰਹੇ ਹਾਂ ਜੀ। ਤੇ ਨਵੀਂ ਥਾਲੀ ਆਪਾਂ ਉਹਦੇ ਵਿੱਚ ਜੋਤ ਨੂੰ ਟਰਾਂਸਫਰ ਕਰਾਂਗੇ। ਜਿਹੜੀ ਦੂਸਰੀ ਥਾਲੀ ਹੈ ਜੀ, ਜਿਹੜੇ ਫੁੱਲ ਹੈ ਜੀ, ਆਪਾਂ ਆਪਣੇ ਕਿਸੇ ਗਮਲੇ ਦੇ ਵਿੱਚ ਪਾ ਲਾਂਗੇ ਜੀ। ਜਿੰਨੇ ਵੀ ਉੱਗਣਗੇ ਉਨੇ ਹੀ ਬਹੁਤ ਹੈ ਜੀ, ਆਪਣੇ ਕੋਲ ਗਮਲੇ ਉੱਪਰ ਖਾਲੀ ਪਏ ਨੇ। ਤੇ ਲਓ ਜੀ, ਹੁਣ ਆਪਾਂ ਥੋੜ੍ਹੀ ਦੇਰ ਮਾਤਾ ਦਾ ਮੱਥਾ ਟੇਕ ਕੇ ਚੰਗੀ ਤਰੀਕੇ ਦੇ ਨਾਲ। ਤੇ ਲਓ ਜੀ, ਇੱਧਰ ਆ ਗਏ ਮੰਮੀ ਹੋਣੀ ਤੇ ਮੇਰੀ ਮਾਂ ਇਹ ਜੀ, ਤੇ ਮੇਰੀ ਭਤੀਜੀ ਆ ਤੇ ਮੇਰੀ ਭਾਬੀ ਹੈ ਜੀ। ਇਹ ਤਿੰਨੇ ਜਣੇ ਮੇਰਾ ਸੰਧਾਰਾ ਲੈ ਕੇ ਆਏ ਨੇ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਮਿਲਦੇ ਹਾਂ ਜੀ, ਇਹਨਾਂ ਨੂੰ ਚਾਹ ਪਾਣੀ ਦਾ ਪ੍ਰਬੰਧ ਕਰਦੇ ਹਾਂ ਜੀ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਜੀ ਅਗਲਾ ਪ੍ਰੋਸੈਸ। ਤੇ ਲਓ ਜੀ, ਇਹ ਵਾਲਾ ਮੇਰਾ ਸੰਧਾਰਾ ਆਇਆ ਜੀ, ਦੋ ਕਿਲੋ ਮੇਰੇ ਬਿਸਕੁਟ, ਕੇਲੇ, ਸੌ ਰੁਪਿਆ ਤੇ ਮਠਿਆਈ ਦਾ
ਤੇ ਲਓ ਜੀ, ਹੋ ਗਿਆ ਸ਼ਾਮ ਦਾ ਟਾਈਮ, ਸਾਨੂੰ ਅਰਜੈਂਟਲੀ ਕਿਤੇ ਜਾਣਾ ਪੈ ਰਿਹਾ ਜੀ। ਤੇ ਇਹਦੇ ਪਾਪਾ ਵੀ ਆ ਗਏ ਨੇ ਡਿਊਟੀ ਤੇ ਜੀ, ਤੇ ਬਾਹਰ ਮੈਨੂੰ ਜਾਣਾ ਪਿਆ ਜੀ। ਤੇ ਜੱਸ ਦੀ ਮੰਮੀ ਵਾਲਾ ਵਲੌਗ ਆਪਾਂ ਕੱਲ੍ਹ ਨੂੰ ਬਣਾਵਾਂਗੇ ਜੀ, ਤੇ ਉਹਨਾਂ ਦੇ ਘਰੇ ਵੀ ਆਪਾਂ ਕੱਲ੍ਹ ਨੂੰ ਜਾਵਾਂਗੇ ਜੀ। ਜੇਕਰ ਟਾਈਮ ਲੱਗਿਆ ਤਾਂ ਠੀਕ ਹੈ ਜੀ, ਨਹੀਂ ਤਾਂ ਫਿਰ ਆਪਾਂ ਵਲੌਗ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ, ਤੇ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you. Video ਦੇ ਵਿੱਚ ਇੱਦਾਂ ਹੀ ਬਣੇ ਰਹੋ ਜੀ, ਇੱਦਾਂ ਹੀ ਮੈਨੂੰ ਪਿਆਰ ਰਿਸਪੈਕਟ ਕਰਦੇ ਰਹੋ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, thank you.